ਪਹਿਲੀ ਵਾਰ ਇਹ ਨਸ਼ੇ ਦੇ ਖਿਲਾਫ ਜਿਹੜੀ ਮਹਮ ਚੱਲੀ ਏ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਆ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਘਰ ਖਰਾਬ ਕੀਤੇ ਹੋਣਾ ਕਿਸੇ ਦਾ ਇੱਕ ਪੁੱਤ ਵੀ ਨਸ਼ੇ ਤੇ ਲੱਗ ਜੇ ਤੇ ਉਹ ਸਾਰੇ ਪਰਿਵਾਰਾਂ ਨੂੰ ਰਿਸ਼ਤੇਦਾਰ ਦੇ ਗਹਿਣੇ ਵੇਚ ਜਿੰਦ ਤੱਕ ਜੀ ਕੁਝ ਕਰਦਾ ਕਦੀ ਕੁਝ ਉਹ ਨਸ਼ੇ ਦੇ ਵਿੱਚ ਬਹੁਤ ਕੁਝ ਗਲਤ ਕਰਦਾ ਇਹ ਜੋ ਮਹਮ ਹੈ ਇਹ ਇੱਕ ਰੱਬ ਰੂਪੀ ਬੰਦੇ ਵੱਲੋਂ ਜੋ ਚਲਾਈ ਗਈ ਹੈ ਅਸੀਂ ਉਸ ਦੀ ਬਹੁਤ ਸ਼ਲਾਘਾ ਕਰਦੇ ਆ ਤੇ ਅਸੀਂ ਸਾਰੇ ਲੋਕਾਂ ਦੇ ਵੀ ਬਹੁਤ ਸ਼ਲਾਘਾ ਕਰਦੇ ਆ ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ ਸਾਥ ਦਿੱਤਾ ਅਤੇ ਪੰਜਾਬ ਪੁਲਿਸ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਮਹਿਮ ਆਤਮਨਗਰ ਦੇ ਵਿੱਚ ਹੀ ਘੱਟ ਤੋਂ ਘੱਟ ਵੀ 100 ਤੋਂ 200 ਜੋ ਵੀ ਨਸ਼ਾ ਤਸਕਰ ਸਨ ਉਹ ਛੱਡ ਕੇ ਬਾਹਰਲੇ ਸੂਬਿਆਂ 'ਚ ਭੱਜ ਗਏ ਹਨ ਜੋ ਕਿ ਨਸ਼ਾ ਵੇਚਦੇ ਸਨ ਅਸੀਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਧੰਨਵਾਦੀ ਆਂ ਤੇ ਅੱਗੇ ਤੋਂ ਵੀ ਧੰਨਵਾਦ ਜਿਹੜੇ ਇੱਥੇ ਕਿੰਨੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀ ਅਸੀਂ ਇੱਥੇ ਸੁਣਿਆ ਜੀ ਹੁਣ ਕਾਫੀ ਦੇਰ ਤੋਂ ਨਸ਼ਾ ਵੇਚਿਆ ਵਿਗਰੇਜ ਤੇ 3-4 ਮੁਕੱਦਮੇ ਵੀ ਆਏ 3-4 ਮੁਕੱਦਮੇ ਵੀ ਆ ਹਾਂ ਜੀ 1 ਸਾਲ ਹੋ ਗਿਆ ਓਕੇ 1 ਸਾਲ ਹੋ ਗਿਆ ਜੀ ਸਰ ਤੇ ਅੱਜ ਅੰਦੁਰਗੋਵ ਸਿੰਘ ਜੀ ਨਗਰ ਮਾਈਕ ਚ ਉੱਪਰ ਆਣਾ ਸ਼ਿਮਲਾਪੁਰੀ ਕਿਉਂਕਿ ਇਹ ਕਾਰਪੋਰੇਸ਼ਨ ਦੇ ਨਾਮ ਤੇ ਜਿਹੜੀ ਇਲੈਗਲ ਉਸੂ ਦੀ ਪੀਆ ਉਹ ਵੀ ਤੁਮੋਂ ਨੇ ਇਸੇ ਨੇ ਆਏ ਆ ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਆ ਕਰਵਿਨਾ ਤੇ ਇਸ ਪਰਿਵਾਰ ਤੇ ਤਕਰੀਬਨ ਐਂਡੀਪੀ ਜ਼ੈਕ ਦੇ 7-8 ਕਾਨੂੰਨ ਨੇ ਦਰਜ ਨੇ ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਕੰਮ ਦੇ ਵਿੱਚ ਲੱਗੇ ਨੇ ਬਾਕੀ ਜਿਹੜੀ ਇਲੈਗਲ ਕੰਸਟ੍ਰਕਸ਼ਨ ਕੀਤੀ ਆ ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਆਂ ਇਹ ਉਹ ਨਵੀਂ ਮੱਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ ਬਾਕੀ ਦੂਜਾ ਜਿਹੜਾ ਇਹ ਏਰੀਆ ਏਰੀਆ ਦੇ ਵਿੱਚ ਲੋਕ ਇਹਨਾਂ ਤਾਂ ਬਹੁਤ ਹੋਈ ਸੀ ਉਹ ਨਸ਼ੇ ਦਾ ਵੀ ਕੰਮ ਕਰਦੇ ਸੀ ਉਹਦੀ ਭੈਣ ਵੀ ਤੇ ਇਹ ਵੀ ਦੋਨੋਂ ਇਹਨਾਂ ਤੇ ਤੁਰਾਂ ਤੇ ਮੁਲਾਕਾਤ ਹੋਏ ਸੱਤ ਆਧਾ ਮੁਕਾਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ ਸੋ ਜਿਹੜਿਆ ਪਹਿਲਾਂ ਤਾਂ ਮੈਂ ਥੋੜੇ ਮਾਧਿਅਮ ਨਾਲ ਅਸੀਂ ਲੋਕਾਂ ਨੂੰ ਆਉਂਦਾ ਰਿਕਵੈਸਟ ਕਰਦਾ ਹਾਂ ਇਹ ਇਨਰ ਲੋਕਾਂ ਤੋਂ ਦੂਰੀ ਬਣਾਈ ਜਾਵੇ ਇਹਨਾਂ ਨੂੰ ਸਿੱਧੇ ਰਸਤੇ ਤੇ ਲਿਉਣ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ ਸਰ ਰੋਬਰਟ ਤੇ ਜਿਹੜੀ ਵਹੀ ਪੈਨ ਹੈਗੀ ਆ ਉਹ ਹਸਤਾ ਪੁਲਿਸ ਨੇ ਗ੍ਰਿਫਤ ਵਿੱਚ ਲੈ ਗਿਆ ਉਹ ਜਿਹੜੇ ਜਾਂ ਤਦ ਪੁਨੀ ਨਈ ਪੁਲਿਸ ਦੀ ਗ੍ਰਿਫਤ ਨਹੀਂ ਕਿ ਘਰੋਂ ਗਏ ਹੋਏ ਨੇ ਤੇ ਰਾਊਟ ਸਾਡਾ ਇਹ ਡਰਗ ਪੈਡਲਰ ਵੀ ਹੈ ਪੈਡਲਰ ਲਿਸਟ ਦੇ ਵਿੱਚ ਵੀ ਆ ਕਿਉਂਕਿ ਐਕਚੁਅਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਹਾਂ ਹੁਣ ਵੀ ਇਹ ਕਿਤੇ ਰੂਪੋਸ਼ ਹੈ ਇਹਨੂੰ ਕੋਸ਼ਿਸ਼ ਕਰ ਰਹੇ ਆ ਅਸੀਂ ਤੇ ਕਿੰਨਾ ਹਿੱਤ ਸਕਾ ਨੂੰ ਕੀ ਤੁਹਾਡਾ ਸੰਦੇਸ਼ ਹੈ ਨਸ਼ਾ ਤਸਕਰ ਨੂੰ ਹੀ ਥਾਵਨੀਆ ਵੀ ਇਹ ਕੰਮਾਂ ਤੋਂ ਦੂਰ ਹਟੋ ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ ਪੰਜਾਬ ਇੱਕ ਵਧੀਆ ਪੰਜਾਬ ਸਰਜੀਏ ਜਿਹਨੂੰ ਅਗਲਾ ਪੰਜਾਬ ਕਿਹਾ ਜਾਂਦਾ ਸੋ ਸਟਰੀਮ ਲਾਈਨ ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਆਪਣੇ ਏਰੀਏ ਨੂੰ ਇੱਕ ਵਧੀਆ ਸਦੋਲ ਬਣਾਈਏ ਤੇ ਉਹ ਹੀ ਹਸਤਾਖੇੜ ਦਾ ਪੰਜਾਬ ਦੇ ਸਰ ਹੁਣ ਤੱਕ ਕਿੰਨੇ ਮਾਮਲੇ ਸੁਝਾ ਲਏਗੇ ਇਸ ਜਿਹੜੀ ਗੱਲ ਮਾਮਲੇ ਸੁਲਝਾਉਣ ਨੂੰ ਤਾਂ ਦਿੱਲੀ ਕਾਫੀ ਜ਼ਿਆਦਾ ਹੁੰਦੇ ਨੇ ਵੈਸੇ ਤਾਂ ਜਦੋਂ ਦਾ ਇਹ ਮਸ਼ੀਨ ਚੱਲਿਆ ਜੋਧੋਂ ਨਸ਼ਾਪਰ ਤੋਂ ਚੱਲਿਆ ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਕਾਮਯਾਬੀ ਵੀ ਪਾਈ ਹੈ ਤੇ ਲੋਕ ਵੀ ਸਾਡੀ ਹੈਲਪਲੀ ਖੁਦ ਅੱਗੇ ਆ ਕੇ ਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ ਜੀ ਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ ਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ ਜਦੋਂ ਇਹੋ ਇਹੋ ਜਿਹਾ ਵਾਤਾਵਰਨ ਸਿਰਜਦਾ ਤੇ ਉਹ ਤੋਂ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਸ ਇਲਾਮਤ ਤੇ ਕਾਮਯਾਬੀ ਨਾਲ ਠੀਕ ਹੈ ਹਾਂ ਸਰ ਆਇਓ ਬਾਅਦ